ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਗੰਨਾ ਮਿਲ ਦੇ ਪਾਵਰ ਪਲਾਂਟ ਦੇ ਬਿਲਕੁਲ ਬਾਹਰ ਮੌਜੂਦ ਖੜੇ ਹਾਂ ਔਰ ਇੱਥੇ ਇੱਕ ਭਿਆਨਕ ਅੱਗ ਲੱਗੀ ਹੈ। ਤੁਸੀਂ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਮੁਲਾਜ਼ਮ ਵੀ ਪਹੁੰਚੇ ਨੇ। ਪੀਸੀਆਰ ਇੰਚਾਰਜ ਕੁਲਦੀਪ ਜੀ ਇੱਥੇ ਨੇ ਔਰ ਵੱਖ-ਵੱਖ ਡਿਪਾਰਟਮੈਂਟਸ ਤੋਂ ਲੋਕ ਇੱਥੇ ਪਹੁੰਚ ਚੁੱਕੇ ਨੇ। ਇੱਕ ਭਿਆਨਕ, ਇੱਕ ਤੀਬਰ ਅੱਗ ਲੱਗ ਗਈ। ਤੁਸੀਂ ਪਾਣੀ ਦੇ ਬੁਛਾੜਾਂ ਦੇਖ ਸਕਦੇ ਹੋ ਕਿ ਆਪਣੇ ਵੱਲੋਂ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਬੜੀ ਸਖਤ ਮਿਹਨਤ ਕਰ ਰਹੀ ਹੈ। ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਜਿਹੜਾ ਫਿਊਲ, ਇਹ ਤੂੜੀ, ਇਹ ਫੂਸ ਜਿਹੜਾ ਆ ਜਿਹਨੂੰ ਅੱਗ ਪੈ ਚੁੱਕੀ ਉਸ ਨੂੰ ਕੰਟਰੋਲ ਕੀਤਾ ਜਾ ਸਕਿਆ। ਦੇਖੋ ਇੱਧਰ ਦੇ ਪਾਸੇ ਇਹ ਤਾਂ ਢੇਰ ਹੈ, ਇੱਧਰ ਦੇਖੋ ਪਰਾਲੀ ਕਿਵੇਂ ਸੜ ਕੇ ਕਾਲੀ ਸ਼ਾਹ ਹੋ ਗਈ ਔਰ ਬਿਲਕੁਲ ਨਾਲ ਜਿਹੜੇ ਖੰਭੇ ਆ ਬਿਜਲੀ ਦੇ, ਜਿਹੜੇ ਖੰਭੇ ਨੇ ਉਹਨਾਂ ਤੱਕ ਨੁਕਸਾਨ ਨਾ ਪਹੁੰਚੇ ਉਸ ਲਈ ਬੜੀ ਸਖਤ ਮਿਹਨਤ ਕੀਤੀ ਜਾ ਰਹੀ ਹੈ ਇਹ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ। ਇਹ ਪਾਵਰ ਪਲਾਂਟ ਹੈ ਜੀ, ਹਮੇਸ਼ਾ ਹੀ ਇੱਥੇ ਘਸਮਾਨ ਕੋਈ ਨਾ ਕੋਈ ਰਹਿੰਦਾ ਤੇ ਆਹ ਫਿਊਲ ਜਿਹਦੇ ਨਾਲ ਪਾਵਰ ਪਲਾਂਟ ਨੂੰ ਚਲਾਇਆ ਜਾਂਦਾ ਹੈ, ਇਹ ਫੂਸ, ਇਹਦੇ ਵਿੱਚ ਅੱਗ ਜਿਹੜੀ ਹੌਲੀ ਹੌਲੀ ਟਰੈਵਲ ਕਰ ਰਹੀ ਹੈ। ਧੂੰਆਂ ਬਹੁਤ ਜ਼ਿਆਦਾ ਹੈ ਤੇ ਮੋਹਰੇ 1 ਕਿਲੋਮੀਟਰ ਤੱਕ ਧੂੰਆਂ ਜਿਹੜਾ ਆ ਉਹ ਖਤਰਾ ਬਣਦਾ ਜਾ ਰਿਹਾ, ਕਿਉਂਕਿ ਜਿਹੜੀਆਂ ਗੱਡੀਆਂ ਚੱਲਦੀਆਂ ਨੇ ਸੜਕ ਤੇ ਉਹਨਾਂ ਨੂੰ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤਾਂ ਪਾਣੀ ਦੀਆਂ ਬੁਛਾੜਾਂ ਲਗਾਤਾਰ ਮਾਰੀਆਂ ਜਾ ਰਹੀਆਂ। ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ। ਪੀਸੀਆਰ ਟੀਮ ਤੋਂ Kuldeep sir, PCR team incharge ਇੱਥੇ ਮੌਕੇ ਤੇ ਨੇ। ਤਰਸੇਮ ਭਾਜੀ ਇੱਥੇ ਨੇ। ਤਰਸੇਮ ਭਾਜੀ, ਪੂਰੀ ਜੱਦੋਜਹਿਦ ਚੱਲਦੀ ਪਈ ਹੈ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ ਹੁਣ ਪੂਰੀ।
ਇਹ ਕਿੰਨੇ ਕੁ ਵਜੇ ਅੱਗ ਲੱਗੀ ਹੈ ਜੀ?
ਇਹ ਸਾਨੂੰ ਤਾਂ ਹੁਣੇ ਫੋਨ ਆਇਆ ਸੀ, ਪਤਾ ਨਹੀਂ ਟਾਈਮ ਕਹਿੰਦਾ, ਇਹ ਤਾਂ ਟਾਈਮ ਦੇਖਿਆ ਵੀ ਹੈ ਨਹੀਂ।
ਪਹੁੰਚ ਗਏ ਤੁਰੰਤ ਤੁਸੀਂ?
ਹਾਂਜੀ, ਇਹ ਤਾਂ ਹਾਂਜੀ, ਸਾਰੇ ਲੱਗੇ ਹੋਆ।
ਟੀਮਾਂ ਲੱਗੀਆਂ ਮੇਰੇ ਖਿਆਲ। ਸੇਕ ਬਹੁਤ ਜ਼ਿਆਦਾ,
ਬਹੁਤ ਸੇਕ ਜ਼ਿਆਦਾ ਆ ਜੀ।
ਖੜ ਵੀ ਨਹੀਂ ਹੁੰਦਾ ਪਿਆ।
ਨਹੀਂ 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 ਹੁਣ।
ਅੱਛਾ, ਕਿੱਥੇ ਤੱਕ ਅੱਗ ਟਰੈਵਲ ਕਰ ਗਈ ਹੈ ਜੀ?
ਹਾਂਜੀ,
ਅੱਗ ਕਿੱਥੇ ਤੱਕ ਟਰੈਵਲ ਕਰ ਗਈ ਹੈ?
ਅੱਗ ਦੇਖ ਲਓ ਸਾਹਮਣੇ ਆ। ਅਸੀਂ ਉਹ ਇਹ ਕੋਸ਼ਿਸ਼ ਕਰਦੇ ਵੀ ਅੱਗੇ ਨਾ ਵਧੇ ਅੱਗ, ਉਹ ਤੋਂ ਪਿੱਛੇ ਪਿੱਛੇ ਕਿਹੜੇ ਹੈਗੇ ਹੁਣ ਪਈ ਉਹਨੂੰ ਤਾਂ ਜਲਣਾ ਹੀ ਆ ਜੀ, ਤੇ ਕਿਹੜੇ ਉਹ ਤੋਂ ਅੱਗੇ ਨਾ ਵਧੇ। ਅਸੀਂ ਇਸ ਜੱਦੋ ਜਹਿਦ ਤੇ ਆ ਵੀ ਅੱਗੇ ਨਾ ਅੱਗ ਵਧੇ।
ਅੱਛਾ, ਕਈ ਵੇਲੇ ਇਦਾਂ ਕਹਿੰਦੇ ਕਿ ਖੇਤਾਂ 'ਚ ਤਾਂ ਕੋਈ ਬੀੜੀ ਪੀ ਕੇ ਸਿੱਟ ਗਿਆ ਸਿਗਰਟ, ਇੱਥੇ ਕਿਹਨੇ ਸੁੱਟੀ ਬੀੜੀ ਜਾਂ ਸਿਗਰਟ?
ਹਾਂਜੀ, ਇਹ ਜੀ ਹੁਣ ਤਾਂ ਇਹਨਾਂ ਨੂੰ ਪਤਾ ਹੋਊਗਾ ਜੀ, ਇਹ ਤਾਂ ਇਹ ਦੱਸ ਸਕਦੇ ਆ।
ਕੱਲ ਵੀ ਅਸੀਂ ਘੱਟੋ ਘੱਟ 3-4 ਖੇਤਾਂ ਜਾ ਕੇ ਆਏ ਆ।
ਹਾਂਜੀ।
ਇਹ ਇਹਨਾਂ ਦਿਨਾਂ 'ਚ ਇੰਨੀ ਅੱਗ ਲੱਗਦੀ ਕਿਉਂ? ਬਚਾ ਕਿੱਦਾਂ ਹੋ ਸਕਦਾ?
ਬਚਾਅ ਦਾ ਜੀ ਹੁਣ ਆਪ ਬੰਦਿਆਂ ਨੂੰ ਆਪ ਖਿਆਲ ਰੱਖਣਾ ਚਾਹੀਦਾ ਵਾ ਕਿੱਦਾਂ ਪਿੰਡ ਦੇ।
ਆ ਫੇਰ ਤੇਜ਼ ਹੋ ਗਈ ਅੱਗ,
ਹਾਂਜੀ, ਇਹਦਾ ਸੁਦਾ ਬਰੂਦ ਹੀ ਆ ਜੀ ਇਹ ਇੱਕ ਤਰ੍ਹਾਂ ਦਾ।
ਪੂਰਾ ਬਰੂਦ ਆ।
ਹਾਂਜੀ, ਇਹ ਕਹਿੰਦਾ ਪਾਣੀ ਮਾਰੀ ਜਾਓ, ਕਿੰਨਾ ਕੁ ਸੇਕ ਉਹਨੇ ਨਾਲ ਸੁੱਕ ਜਾਂਦਾ ਵਾ, ਜਾਨੂੰ ਫੇਰ ਮੁੜ ਕੇ ਮਗਣ ਲੱਗ ਪੈਂਦੀ ਆ। ਸਾਡੇ ਸਾਹਮਣੇ ਦੇਖ ਲਓ ਉੱਥੇ ਕਿੰਨਾ ਪਾਣੀ ਮਾਰਿਆ ਇਹਦਾ ਬਹੁਤ।
ਆ ਦੇਖੋ ਅੱਗ ਫੇਰ ਤੇਜ਼ ਹੋ ਗਈ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਪੂਰੀ ਜੱਦੋਜਹਿਦ ਕਰ ਰਹੀ ਹੈ।
ਹਾਂਜੀ।
ਸੇਕ ਬਹੁਤ ਹੈ। ਅਸੀਂ ਘੱਟੋ ਘੱਟ ਵੀ ਮੈਂ ਉੱਥੋਂ 10 ਫੁੱਟ ਪਰੇ ਆ, ਲੇਕਿਨ ਫਿਰ ਵੀ ਸੇਕ ਬਹੁਤ ਹੈ, ਬੋਲਿਆ ਨਹੀਂ ਜਾਂਦਾ। ਨਾਲ ਪੀਸੀਆਰ ਟੀਮ ਵੀ ਮੌਕੇ ਤੇ ਮੌਜੂਦ ਆ, ਆਪਣੇ ਵੱਲੋਂ ਮਦਦ ਦੇਣ ਲਈ ਮੌਕੇ ਤੇ ਪਹੁੰਚੇ ਹੋਏ ਨੇ। ਵਿਜੇ ਕੁਮਾਰ ਜੀ ਨੇ, ਕੁਲਦੀਪ ਸਰ ਇੰਚਾਰਜ ਸਾਹਿਬ ਵੀ ਨੇ, ਕੁਲਦੀਪ ਜੀ ਪੀਸੀਆਰ ਟੀਮ ਦੇ ਇੰਚਾਰਜ ਇੱਥੇ ਮੌਕੇ ਤੇ ਮੌਜੂਦ ਨੇ, ਆਪਣੇ ਵੱਲੋਂ ਪੂਰਾ ਸਹਿਯੋਗ ਦੇਣ ਪਹੁੰਚੇ ਹੋਏ ਨੇ। ਔਰ ਰਹਿ ਰਹਿ ਕੇ ਅੱਗ ਜਿਹੜੀ ਦੁਬਾਰਾ ਧੁਖਣ ਲੱਗ ਪੈਂਦੀ ਹੈ। ਇੱਥੋਂ ਪਹਿਲਾਂ ਅੱਗ ਕਹਿੰਦੇ ਬੁਝਾ ਦਿੱਤੀ ਹੈ, ਲੇਕਿਨ ਥੋੜੀ ਦੇਰ ਬਾਅਦ ਫਿਰ ਅੱਗ ਮਗਣ ਲੱਗ ਪਈ, ਫਿਰ ਤੇਜ਼ ਹੋ ਗਈ। ਇਹ ਪਾਵਰ ਪਲਾਂਟ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਿਹਾ। ਇਹਨਾਂ ਦੀ ਮਸ਼ੀਨਰੀ ਜਿਹੜੀ ਹੈ, ਇਹ ਮਸ਼ੀਨਰੀ ਵੀ, ਇਹਦਾ ਵੀ ਨੁਕਸਾਨ ਹੋਇਆ। ਪਰ ਹੁਣ ਆ ਜਿਹੜਾ ਧੂੰਆਂ ਹੈ ਆਲੇ ਦੁਆਲੇ, ਜਿਵੇਂ ਇੱਧਰ ਸੈਣੀ ਟਾਵਰ ਹੈ, ਟੀਚਰ ਕਲੋਨੀ ਤੱਕ ਧੂੰਆਂ ਜਾ ਰਿਹਾ ਔਰ ਕਾਫੀ ਅੱਗੇ ਤੱਕ ਧੂੰਆਂ ਜਾ ਰਿਹਾ, ਜਿਹਦੇ ਨਾਲ ਸੜਕਾਂ ਤੇ ਆਉਂਦੇ ਜਾਂਦੇ ਰਾਹੀ ਵੀ ਦੇਖਦੇ ਕਿ ਧੂੰਆਂ ਕਿੱਥੋਂ ਨਿਕਲ ਰਿਹਾ। ਤਾਂ ਹੁਣ ਜਿਹੜੀ ਗੰਨਾ ਮਿਲ ਦਾ ਆਪਣਾ ਵਾਟਰ ਦੇ ਪੁਆਇੰਟਸ ਨੇ, ਉਹਨਾਂ ਤੋਂ ਵੀ ਪ੍ਰੈਸ਼ਰ ਲਿਆ ਜਾ ਰਿਹਾ ਪਾਣੀ ਦਾ, ਤਾਂ ਜੋ ਅੱਗ ਤੇ ਕੰਟਰੋਲ ਕੀਤਾ ਜਾਵੇ। ਅੱਗ ਬੜੀ ਤੇਜ਼, ਬੜੀ ਤੀਬਰ। ਆਹ ਬਛਾਰਾਂ ਦਿਖਾਓ। ਇਹ ਸਕਰੀਨ ਤੇ ਦੇਖਣ ਵੇਲੇ ਕਿਵੇਂ ਵੇਲੇ ਲੱਗਦਾ ਕਿ ਪਰੇ ਖੜੇ ਆ, ਲੇਕਿਨ ਮੈਂ ਦੱਸ ਦਵਾਂ ਕਿ ਸੇਕ ਪਿਛਾਂਹ ਤੱਕ ਬਹੁਤ ਜ਼ਿਆਦਾ ਹੈ। ਸੇਕ, ਅਸੀਂ ਇੱਥੇ ਖੜੇ ਆ, ਇੱਥੇ ਵੀ ਮੂੰਹ ਵਿੱਚ ਧੂੰਆਂ ਜਾਂਦਾ। ਤਾਂ ਐਸਐਚਓ ਸਿਟੀ ਅਵਤਾਰ ਸਿੰਘ ਮੌਕੇ ਤੇ ਪਹੁੰਚੇ ਨੇ, ਬਾਅਦ ਚ ਗੱਲਬਾਤ ਕਰਾਂਗੇ, ਮੌਕੇ ਦਾ ਜਾਇਜ਼ਾ ਲੈ ਲੈਣ। ਔਰ ਇੱਥੇ ਤੱਕ ਧੂੰਆਂ ਜਿਹੜਾ ਆ, ਇੱਥੇ ਤੱਕ ਜਿਹੜੀ ਆ ਬਦਬੂ ਵੀ ਇੱਕ ਤਰ੍ਹਾਂ ਦੀ ਬਣ ਜਾਂਦੀ ਹੈ, ਉਹ ਸੰਘ ਘੁੱਟਦੀ ਹੈ, ਬੋਲਿਆ ਨਹੀਂ ਜਾਂਦਾ। ਮੇਰਾ ਖਿਆਲ ਉਹ ਪੁਆਇੰਟ ਚੱਲਿਆ ਨਹੀਂ ਜਿੱਥੋਂ ਪਾਣੀ ਦੀ ਬੁਛਾਰ ਮਾਰਨਾ ਚਾਹੁੰਦੇ ਸੀਗੇ। ਔਰ ਗੱਡੀ ਇੱਕ ਸਫੀਸ਼ੀਐਂਟ ਨਹੀਂ ਹੈ, ਹੋਰ ਮੇਰਾ ਖਿਆਲ ਗੱਡੀ ਮੰਗਾਈ ਜਾਵੇਗੀ। ਮੈਂ ਇੱਕ ਵਾਰੀ ਜੇ ਕੋਈ ਗੱਡੀ 'ਚ ਬੈਠਾ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦਾ। ਗੱਡੀ ਇੱਕ ਸਫੀਸ਼ੀਐਂਟ ਨਹੀਂ ਹੋਵੇਗੀ। ਤੇ ਸਾਰੇ ਹੀ ਇਸ ਸਮੇਂ ਈਵਨ ਡਰਾਈਵਰ ਤੱਕ ਵੀ ਜਿਹੜੇ ਆ ਫਾਇਰ ਬ੍ਰਿਗੇਡ ਦੀ ਗੱਡੀ ਦੇ, ਉਹ ਵੀ ਲੱਗੇ ਹੋਏ ਆ। ਤਾਂ ਗੱਡੀ ਦੇ ਕੋਲ ਕੋਈ ਮੌਜੂਦ ਨਹੀਂ ਹੈ। ਟੌਪ ਤੇ ਵੀ ਚੜ੍ਹਨੇ, ਤਰਸੇਮ ਵੀਰ ਟੌਪ ਤੇ ਨੇ। ਔਰ ਇਹ ਜਿਹੜਾ ਬਰੂਦ ਜਿਹਾ ਆ, ਇਹ ਚੜ੍ਹਦਾ, ਇਹ ਬਰੂਦ ਹੀ ਹੈ। ਇਹ ਤੂੜੀ, ਇਹ ਫੂਸ, ਇਹਨੂੰ ਪਰਾਲੀ ਕਹਿ ਲਓ, ਪਾਵਰ ਪਲਾਂਟ ਦਾ ਫਿਊਲ ਕਹਿ ਲਓ, ਇਹ ਸਾਰਾ ਜਿਹੜਾ ਕੋਲ ਖੜੇ ਲੋਕ ਆ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਬਿਮਾਰੀ ਬਣਦਾ ਹੈ। ਧੂੰਆਂ ਬਹੁਤ ਜ਼ਿਆਦਾ, ਸੇਕ ਬਹੁਤ ਜ਼ਿਆਦਾ ਇੱਥੇ, ਇੱਕ ਉੱਪਰੋਂ ਸੇਕ, ਇੱਕ ਇਹਦਾ ਸੇਕ, ਤੇ ਉਹਦੇ ਵਿੱਚ ਫਾਇਰ ਬ੍ਰਿਗੇਡ ਦੀ ਟੀਮ ਦੀ ਮਸ਼ੱਕਤ। ਆਓ ਦਿਖਾਓ ਪਿੱਛੇ, ਆਪਣੇ ਪੁਆਇੰਟਸ ਜਿਹੜੇ ਆ ਉਹ ਚਲਾ ਦਿੱਤੇ ਗਏ, ਲੇਕਿਨ ਰਹਿ ਰਹਿ ਕੇ ਅੱਗ ਧੁਖਦੀ ਆ। ਥੋੜੀ ਦੇਰ ਲਈ ਸੁੱਕਿਆ ਕਰ ਦਿੰਦੀ ਆ, ਲੇਕਿਨ ਜਿਹੜੀ ਹੇਠਾਂ ਤੱਕ ਅੱਗ ਚਲੇ ਜਾਂਦੀ ਹੈ, ਉਹ ਰਹਿ ਰਹਿ ਕੇ ਫਿਰ ਤੋਂ ਧੁਖਣ ਲੱਗ ਪੈਂਦੀ ਹੈ, ਜਿਹਦੇ ਨਾਲ ਅੱਗ ਫਿਰ ਤੋਂ ਹਵਾ ਫੜ ਲੈਂਦੀ ਹੈ, ਤੇਜ਼ ਹੋ ਜਾਂਦੀ ਹੈ। ਤਰਸੇਮ ਅਤੇ ਉਹਨਾਂ ਦੇ ਸਾਥੀ ਸਾਰੇ ਲੱਗੇ ਹੋਏ ਨੇ। ਮਸ਼ੀਨਰੀ ਜਿਹੜੀ ਹੈ ਉਹਦਾ ਵੀ ਕਾਫੀ ਨੁਕਸਾਨ ਹੋਇਆ ਪਾਵਰ ਪਲਾਂਟ ਦੀ। ਇੱਧਰ ਤੁਸੀਂ ਪਾਣੀ ਦੇਖੋ ਕਿ ਚਿੱਕੜ ਕਿੰਨਾ ਹੋ ਗਿਆ, ਕਿੰਨਾ ਪਾਣੀ ਮਾਰ ਦਿੱਤਾ, ਲੇਕਿਨ ਫਿਰ ਵੀ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਔਰ ਉਹ ਪਰਲੇ ਪਾਸੇ ਟਰੈਕਟਰ ਵਾਲੇ ਦਿਖਾਓ, ਪੂਰੀ ਜੱਦੋ-ਜਹਿਦ, ਪੂਰੀਆਂ ਕੋਸ਼ਿਸ਼ਾਂ ਤਾਂ ਜੋ ਇੱਕ ਵੱਖ ਨੂੰ ਕਰ ਦਿੱਤਾ ਜਾਵੇ, ਇੱਕ ਸਾਈਡ ਨੂੰ ਕਰ ਦਿੱਤਾ ਜਾਵੇ ਤੇ ਅੱਗ ਆ ਜਿੰਨਾ ਕੁ ਏਰੀਏ ਨੂੰ ਕਵਰ ਕਰ ਗਈ ਉਹਦੇ ਵਿੱਚ ਵਿੱਚ ਰਵੇ, ਗਾਂਹ ਟਰੈਵਲ ਨਾ ਕਰੇ। ਲੇਕਿਨ ਮੁਸ਼ੱਕਤ ਚੱਲ ਰਹੀ ਹੈ, ਮਿਹਨਤ ਚੱਲ ਰਹੀ ਹੈ, ਸਾਰਿਆਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਬੜਾ ਖਤਰਨਾਕ ਮਾਮਲਾ ਹੋ ਸਕਦਾ ਹੈ ਜਦ ਤੱਕ ਅੱਗ ਨੂੰ ਕੰਟਰੋਲ ਨਹੀਂ ਕੀਤਾ ਜਾਂਦਾ। ਆ ਪਾਈਪ ਜਿਹੜਾ ਪਾਟਿਆ ਉਹਦਾ ਵੀ ਫਾਇਦਾ ਕਰ ਰਹੇ ਨੇ, ਉਹਦਾ ਵੀ ਫਾਇਦਾ ਲੈ ਰਹੇ ਨੇ। ਪਾਈਪ ਵਿੱਚੋਂ ਪ੍ਰੈਸ਼ਰ ਦੇ ਤੌਰ ਤੇ ਪਾਣੀ ਕੱਢਿਆ ਜਾ ਰਿਹਾ ਹੈ। ਰਹਿ ਰਹਿ ਕੇ ਜਿਹੜੀ ਅੱਗ ਉਹ ਫਿਰ ਤੋਂ ਤੀਬਰ ਹੋ ਜਾਂਦੀ ਹੈ, ਤੇਜ਼ ਹੋ ਜਾਂਦੀ ਹੈ। ਇਹ ਗੰਨਾ ਮਿੱਲ ਪਾਵਰ ਪਲਾਂਟ ਦੇ ਵਿੱਚ ਅਸੀਂ ਖੜੇ ਹਾਂ। ਗੰਨਾ ਮਿੱਲ ਦੇ ਨਾਲ ਪਾਵਰ ਪਲਾਂਟ ਹੈ, ਉੱਥੇ ਅਸੀਂ ਮੌਜੂਦ ਹਾਂ। ਆ ਬੈਲਟ ਕਨਵੇਅਰ ਦਿਖਾ ਦਿਓ, ਇਹਨੂੰ ਵੀ ਨੁਕਸਾਨ ਹੋਇਆ ਤੇ ਫਾਇਰ ਫਾਈਟਿੰਗ ਸਿਸਟਮ ਜਿਹੜੇ ਆ ਉਹ ਨਾਲ ਦੀ ਨਾਲ ਕੰਮ ਕਰ ਰਹੇ ਆ। ਬੈਲਟ ਕਨਵੇਅਰ ਇਹਦੇ ਰਾਹੀਂ ਜਿਹੜਾ ਫਿਊਲ ਹੈ ਉੱਪਰ ਤੱਕ ਜਾਂਦਾ ਤੇ ਇਹ ਵੀ ਕਾਫੀ ਡੈਮੇਜ ਹੋਈ ਹੈ ਤੇ ਨਾਲ ਦੀ ਨਾਲ ਫਾਇਰ ਫਾਈਟਿੰਗ ਸਿਸਟਮ ਜਿਹੜੇ ਉਹ ਬੈਲਟ ਕਨਵੇਅਰ ਦੇ ਉਹ ਵੀ ਚਲਾਏ ਗਏ ਆ। ਅੱਗ ਇਹਨੂੰ ਵੀ ਪੈ ਗਈ ਔਰ ਉਹ ਬਛਾਰਾ ਦਿਖਾਈ ਜਰਾ ਉੱਪਰ, ਉਹ ਦੇਖੋ ਕਿੰਨੀ ਉੱਪਰੋਂ ਬਛਾਰਾ ਮਾਰੀਆਂ ਜਾ ਰਹੀਆਂ ਫਾਇਰ ਫਾਈਟਿੰਗ ਸਿਸਟਮ ਦੇ ਨਾਲ, ਲੇਕਿਨ ਕੰਟਰੋਲ ਕਰਨਾ ਮੁਸ਼ਕਿਲ ਹੈ, ਔਖਾ ਹੈ, ਪਰ ਮਿਹਨਤ ਜਾਰੀ ਹੈ। ਬਿਲਕੁਲ ਨਾਲ ਉਧਰ ਤਾਰਾਂ ਨੇ, ਜੇ ਉਧਰਲੇ ਪਾਸੇ ਅੱਗ ਟਰੈਵਲ ਕਰ ਜਾਂਦੀ ਤਾਂ ਬੜਾ ਨੁਕਸਾਨ ਹੋ ਸਕਦਾ। ਉਹ ਦਿਖਾ ਦਿਓ, ਨਾਲ ਤਾਰਾਂ ਨੇ, ਖੰਭੇ ਵੀ ਨੇ। ਆਓ ਦੇਖੋ, ਬੜੀ ਮਿਹਨਤ ਵਿਚਾਰਾ ਹੱਥ ਪਾ ਕੇ ਲੱਕੜ ਦੇ ਨਾਲ ਬਿਲਕੁਲ ਅੰਦਰ ਤੱਕ ਜਾ ਕੇ, ਇਹ ਥੱਲੇ ਵੀ ਧੁੱਖਦੀ ਹੋਣੀ ਹੈ, ਪੈਰਾਂ ਨੂੰ ਵੀ ਸੇਕ ਬਹੁਤ ਲੱਗਦਾ ਹੋਣਾ। ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਵਿਚਾਰੇ, ਇਹਨਾਂ ਕੋਲ ਪੂਰਾ ਕਿੱਟ ਵੀ ਨਹੀਂ ਹੈ, ਇਹਨਾਂ ਕੋਲ ਸ਼ੂਜ਼ ਹੋਣੇ ਚਾਹੀਦੇ, ਹੈਲਮਟ ਹੋਣਾ ਚਾਹੀਦਾ, ਇਹਨਾਂ ਕੋਲ ਪੂਰੇ ਟੂਲਸ ਹੋਣੇ ਚਾਹੀਦੇ ਆ, ਲੇਕਿਨ ਫਿਰ ਵੀ ਟੂਲਸ ਨਾ ਹੋਣ ਦੇ ਨਾਤੇ ਫਿਰ ਵੀ ਇਹ ਬਹੁਤ ਮਿਹਨਤ ਕਰ ਰਹੇ ਆ। ਦੇਖੋ ਧੂੰਆਂ ਕਿੱਦਾਂ, ਲੇਕਿਨ ਫਿਰ ਤੋਂ ਅੱਗ ਥੱਲਿਓਂ ਹਵਾ ਫੜ ਲੈਂਦੀ ਹੈ, ਰਫਤਾਰ ਫੜ ਲੈਂਦੀ ਹੈ। ਇਹ ਤਸਵੀਰਾਂ ਤੁਹਾਨੂੰ ਅਸੀਂ ਨਵਾਂਸ਼ਹਿਰ ਗੰਨਾ ਮਿੱਲ ਪਾਵਰ ਪਲਾਂਟ ਦੇ ਬਿਲਕੁਲ ਨਾਲ ਤੋਂ ਦਿਖਾ ਰਹੇ ਹਾਂ। ਪਾਵਰ ਪਲਾਂਟ ਦੇ ਜਿੱਥੇ ਪਲਾਂਟ ਹੈਗਾ ਜੀ ਉੱਥੋਂ ਦਿਖਾ ਰਹੇ ਹਾਂ। ਜਲਦੀ ਕੋਈ ਨਵੀਂ ਅਪਡੇਟ ਆਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਵੀਡੀਓ ਇੱਕ ਵਾਰ ਫਿਰ ਤੋਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਇਸ ਸਮੇਂ ਅਸੀਂ ਨਵਾਂਸ਼ਹਿਰ ਗੰਨਾ ਮਿਲ ਦੇ ਨਾਲ ਜਿਹੜਾ ਪਾਵਰ ਪਲਾਂਟ ਹੈ, ਉੱਥੇ ਮੌਜੂਦ ਆ। ਬੈਲਟ ਕਨਵੇਅਰ ਦੇ ਇਹ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ ਨੇ ਔਰ ਪਰਾਲੀ ਫਿਊਲ ਪਾਵਰ ਪਲਾਂਟ ਦਾ ਉਹਨੂੰ ਅੱਗ ਲੱਗੀ ਹੈ, ਜਿਹਨੂੰ ਫੂਸ ਵੀ ਕਹਿੰਦੇ ਨੇ। ਔਰ ਦੇਖੋ ਕਿਵੇਂ ਕਾਲੀ ਫਿਰ ਗਈ ਹੈ ਸਾਰੀ ਪਰਾਲੀ ਔਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਅੱਗ ਅਗਾਂਹ ਟਰੈਵਲ ਨਾ ਕਰੇ, ਅੱਗੇ ਨਾ ਜਾਵੇ, ਲੇਕਿਨ ਅੱਗ ਦੀ ਰਫ਼ਤਾਰ ਬਹੁਤ ਹੈ। ਉਹ ਬਿਲਕੁਲ ਇੱਧਰਲੇ ਪਾਸੇ। ਔਰ ਬਿਲਕੁਲ ਨਾਲ ਜਿੱਧਰ ਧੂਆਂ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਦੇ ਖੰਭੇ ਨੇ, ਇੱਕ ਪਲਾਂਟ ਹੈ ਤੇ ਕੋਈ ਹੋਰ ਖਤਰਾ ਨਾ ਵੱਧ ਜਾਵੇ, ਉਹਦੇ ਚੱਲਦਿਆਂ ਕੋਈ ਨੁਕਸਾਨ ਨਾ ਹੋ ਜਾਵੇ, ਉਹਦੇ ਚੱਲਦਿਆਂ ਬੜੀ ਸਖਤ ਕੋਸ਼ਿਸ਼, ਤੀਬਰ ਕੋਸ਼ਿਸ਼ ਕੀਤੀ ਜਾ ਰਹੀ ਹੈ ਵਿੱਚ। ਔਰ ਉਹ ਲੀਕੇਜ ਹੋ ਰਹੀ ਹੈ, ਲੀਕੇਜ ਹੋਣ ਲੱਗ ਪਈ ਹੈ ਮੇਰੇ ਖਿਆਲ, ਉਹਨੂੰ ਭਰਨ ਦੀ ਕੋਸ਼ਿਸ਼। ਟੈਂਕ ਭਰ ਗਿਆ, ਟੈਂਕਰ ਭਰਿਆ ਜਾ ਰਿਹਾ ਅੰਦਰੋਂ ਹੀ, ਪਲਾਂਟ ਦੇ ਅੰਦਰੋਂ ਟੈਂਕ ਲੀਕ ਕਰਕੇ। ਬਿਲਕੁਲ ਆਹ ਦਿਖਾ ਯਾਰ, ਆ ਬਿਜਲੀ ਦੇ ਖੰਭੇ ਨੇ, ਟਾਵਰ ਨੇ ਛੋਟੇ ਛੋਟੇ, ਆ ਬਾਹਰ ਵੀ ਟਾਵਰ ਹੈ। ਜੇ ਕਿਤੇ ਇੱਧਰ ਤੱਕ ਅੱਗ ਪਹੁੰਚ ਜਾਂਦੀ ਹੈ ਤਾਂ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ, ਖਤਰਾ ਹੋਰ ਵੱਧ ਸਕਦਾ ਹੈ। ਉਹ ਐਸਐਚਓ ਸਾਹਿਬ ਉੱਧਰ ਦੇਖ ਵੀ ਰਹੇ ਨੇ। ਔਰ ਜੇ ਕਿਤੇ ਜਦੋਂ ਧੂੰਆਂ ਬਹੁਤ ਜ਼ਿਆਦਾ, ਜੇ ਕਿਤੇ ਅੱਗ ਰੱਬ ਨਾ ਕਰੇ ਉੱਧਰ ਟਰੈਵਲ ਕਰ ਜਾਂਦੀ ਤਾਂ ਬਹੁਤ ਨੁਕਸਾਨ ਹੋ ਜਾਣਾ।
ਲੱਗੇ।
ਕਿੱਦਾਂ ਲੱਗੀ ਅੱਗ?
ਚਿੰਗਾਰੀ ਨਾਲ ਕਹਿੰਦੇ ਅੱਗ ਲੱਗ ਗਈ ਹੈ।
ਚੰਗਿਆੜੀ ਕਿਹਨੇ ਲਾਈ?
ਉਹ ਪਤਾ ਨਹੀਂ, ਉਹ ਪਹਿਲੇ ਤੇ ਲੱਗੀ ਹੋਣੀ ਅੱਗ ਕਿਤੇ।
ਕਿੰਨੀ ਕੁ ਦੇਰ ਹੋ ਗਈ ਅੱਗ ਲੱਗੀ ਨੂੰ?
ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ ਹੋ ਗਿਆ ਅੱਗ ਲੱਗੀ ਨੂੰ ਔਰ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਕੰਟਰੋਲ ਵੀ ਸ਼ੁਰੂ ਕਰ ਦਿੱਤਾ ਗਿਆ, ਲੇਕਿਨ ਨੁਕਸਾਨ ਕਾਫੀ ਹੱਦ ਤੱਕ ਹੋ ਗਿਆ। ਕੋਈ ਹੋਰ ਡਿਵੈਲਪਮੈਂਟ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।